ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਜਗਜੀਤ ਸਿੰਘ Dallewal, Dallewal ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਚੁੱਕੀ ਹੈ। ਜਿਵੇਂ ਕਿ ਸ਼ੰਕਾ ਜਤਾਈ ਜਾ ਰਹੀ ਸੀ, ਬਹੁਤ ਵੱਡਾ ਪਹਿਰਾ ਵੀ ਲਾਇਆ ਗਿਆ। ਲੱਖਾ ਸਿੰਘ ਸਿਧਾਣਾ, ਅਮਿਤੋਜ ਸਿੰਘ ਮਾਨ ਤੇ ਬੱਬੂ ਮਾਨ, ਹੋਰ ਬਹੁਤ ਸਾਰੇ ਕਲਾਕਾਰ ਜਿਵੇਂ ਕਿ ਜਗਦੀਪ ਸਿੰਘ ਰੰਧਾਵਾ, ਇਹਨਾਂ ਬੰਨੀਓਂ ਬਹੁਤ ਸਾਰਾ ਯਾਨੀ ਪਹਿਰਾ ਵੀ ਲਾਇਆ ਗਿਆ, ਅਪੀਲਾਂ ਕੀਤੀਆਂ ਗਈਆਂ Dallewal ਨੂੰ ਲੈ ਕੇ। ਖਨੌਰੀ ਬਾਰਡਰ ਦੇ ਉੱਤੇ ਰਾਤ ਭਰ ਰਾਤ ਮੈਂ ਕਹਿੰਦਾ ਵੀ ਕਿਸਾਨਾਂ ਦੇ ਜਿਹੜੇ ਕਿ ਨੌਜਵਾਨ ਪਹੁੰਚੇ ਹੋਏ ਨੇ ਮੁੰਡੇ, ਉਹਨਾਂ ਨੇ ਵੱਡੇ ਵੱਡੇ ਪਹਿਰੇ ਵੀ ਲਾਏ। ਪਰ ਹੁਣ ਜਿਹੜਾ ਮਾਮਲਾ ਸਾਹਮਣੇ ਆਇਆ, ਬਹੁਤ ਹੀ ਗੰਭੀਰਤਾ ਦੇ ਨਾਲ ਇਹਨੂੰ ਸੁਣਨ ਦੀ ਵੀ ਲੋੜ ਹੈ ਔਰ ਇਸ ਨੂੰ ਸ਼ੇਅਰ ਕਰਨ ਦੀ ਵੀ ਲੋੜ ਹੈ। ਮੈਂ ਪਹਿਲਾਂ ਹੀ ਕਿਉਂ ਕਿਹਾ? ਕਿਉਂਕਿ ਗੱਲ ਹੀ ਕੁਛ ਇਹੋ ਜਿਹੀ ਹੈ ਜਿਹਨੇ ਪੂਰਾ ਮਾਹੌਲ ਬਦਲ ਦਿੱਤਾ। ਪੂਰੇ ਪੰਜਾਬ ਦੇ ਕਿਸਾਨਾਂ ਤੱਕ ਇਹ ਗੱਲ ਜ਼ਰੂਰ ਜਾਣੀ ਚਾਹੀਦੀ ਹੈ, ਕਿਉਂਕਿ ਕਿਸਾਨਾਂ ਦਾ ਲੈ ਕੇ ਜਿਵੇਂ ਲੋਕ ਕਹਿ ਰਹੇ ਸੀ ਵੀ ਕਿਸਾਨਾਂ ਦਾ ਮੁੱਦਾ, ਮੁੱਦਾ ਤਾਂ ਬਹੁਤ ਸਾਰੇ ਲੋਕਾਂ ਦਾ ਸੀ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ, ਮਜ਼ਦੂਰੀ, ਕਿਸਾਨੀ, ਵਪਾਰੀ ਸਭ ਇਹਦੇ ਵਿੱਚ ਹੀ ਆ ਜਾਂਦੇ ਨੇ। ਪਰ ਜਿਹੜਾ ਹੁਣ ਡਾਕਟਰਾਂ ਨੂੰ ਲੈ ਕੇ ਇੱਕ ਪਹਿਲਾਂ ਅਪੀਲ ਕੀਤੀ ਗਈ ਸੀ ਕਿਸਾਨਾਂ ਆਗੂਆਂ ਦੁਆਰਾ ਕਿ ਜਿਹੜੇ ਡਾਕਟਰ ਨੇ, ਸੈਂਟਰ ਗਵਰਨਮੈਂਟ ਨੇ ਇੱਕ ਪਲੈਨਿੰਗ ਦੇ ਤੌਰ ਤੇ ਇੱਕ ਮੁਹਿੰਮ ਰੱਖੀ, ਅੰਦਰੋਂ ਅੰਦਰੀ ਇੱਕ ਪਲੈਨਿੰਗ ਚੱਲੀ ਕਿ ਜੇ ਕਿਸਾਨ ਇਸ ਤਰ੍ਹਾਂ ਕਾਬੂ ਨਹੀਂ ਆਉਂਦੇ ਤੇ ਅਸੀਂ ਆਪਣੇ ਹਿਸਾਬ ਦੇ ਨਾਲ ਇਹਨਾਂ ਨੂੰ ਆਪਣੇ ਸ਼ਿਕੰਜੇ ਦੇ ਵਿੱਚ ਲੈ ਲਵਾਂਗੇ। ਤਾਂ ਉਹਨਾਂ ਨੇ ਦੇਖਿਆ ਵੀ ਜਦੋਂ ਪਹਿਰੇ ਲੱਗਣ ਲੱਗ ਗਏ ਕਿਸਾਨਾਂ ਦੇ, ਦਿਨ ਰਾਤ ਉੱਥੇ ਕੜਾ ਪਹਿਰਾ ਕਰ ਦਿੱਤਾ ਗਿਆ ਕਿ Dallewal ਨੂੰ ਕੋਈ ਚੱਕ ਕੇ ਲਿਜਾ ਨਾ ਸਕੇ। ਤਾਂ ਫੇਰ ਕੀ ਹੋਇਆ? ਉਸ ਤੋਂ ਬਾਅਦ ਡਾਕਟਰਾਂ ਦੀ ਇੱਕ ਟੀਮ ਆਉਂਦੀ ਆ, ਇੱਕ ਨਹੀਂ, ਦੋ ਨਹੀਂ, ਦੋ ਦਰਜਨਾਂ, ਦੋ ਦਰਜਨਾਂ ਟੀਮ। ਤੁਸੀਂ ਪਹਿਲਾਂ ਵੀ ਸੁਣ ਚੁੱਕੇ ਹੋ ਕਿ Dallewal ਦੇ ਕੋਲ ਪਹਿਲਾਂ ਦੋ ਬੰਦੇ ਡਾਕਟਰ ਦੇ ਰੂਪ ਦੇ ਵਿੱਚ ਸੀਗੇ, ਉਹ ਵਾਕਈ ਡਾਕਟਰ ਸੀ। ਪਰ ਜਿਹੜੇ ਇਹ ਦੋ ਦਰਜਨ ਬੰਦੇ ਭੇਜੇ ਗਏ, ਇਹ ਦਰਅਸਲ ਡਾਕਟਰ ਨਹੀਂ, ਭਲਕ ਉਹਨਾਂ ਨੂੰ ਲੱਗੀ ਹੋਈ ਸੀ। ਕਿਸਾਨਾਂ ਨੂੰ ਵੀ ਪਹਿਲਾਂ ਭਲਕ ਸੀ, ਪਰ ਫਿਰ ਵੀ ਇੱਕ ਆਪਣੇ ਤਰੀਕੇ ਦੇ ਨਾਲ ਉਹਨਾਂ ਨੇ ਉਹਨਾਂ ਨੂੰ ਭੇਜਿਆ। ਤਾਂ ਉਹ ਜਿਹੜੇ ਕਮਾਂਡੋ ਦੇ ਰੂਪ ਦੇ ਵਿੱਚ, ਉਹ ਡਾਕਟਰ ਨਹੀਂ ਸੀ, ਉਹ ਕਮਾਂਡੋ ਸੀ। ਕਮਾਂਡੋ ਵੀ ਉਹ ਕਮਾਂਡੋ ਜਿਹੜੀ ਕਿ NSG commando, ਬੜੀ ਟ੍ਰੇਨਿੰਗ ਹੁੰਦੀ ਆ, ਪੂਰੀ ਜ਼ਬਰਦਸਤ ਟ੍ਰੇਨਿੰਗ ਹੁੰਦੀ ਆ ਉਹਨਾਂ ਦੀ ਹੈਂਡਲ ਕਰਨ ਦਾ ਕੇਸ ਨੂੰ। ਤਾਂ ਉਸ ਟੀਮ ਨੂੰ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੇ ਨਾਲ ਰਲ ਕੇ Dallewal ਦੇ ਜਿਹੜਾ ਕਿ ਕੈਂਪ ਲੱਗਿਆ, ਟੈਂਟ ਲੱਗਿਆ, ਉਹਦੇ ਵਿੱਚ ਦਾਖਲ ਕਰਾਉਣ ਦੀ ਕੋਸ਼ਿਸ਼ ਕੀਤੀ। ਤਾਂ ਉਸ ਤੋਂ ਬਾਅਦ ਜਿਹੜਾ ਕਿ ਮਾਹੌਲ ਬਦਲ ਜਾਂਦਾ, ਪੂਰੀ ਭਗਦੜ ਮੱਚ ਜਾਂਦੀ ਹੈ ਉਸ ਖਨੌਰੀ ਬਾਰਡਰ ਦੇ ਉੱਤੇ, ਜਿੱਥੇ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਖਨੌਰੀ ਬਾਰਡਰ ਪਹੁੰਚੋ, Dallewal ਨੂੰ ਕਿਸੇ ਵਕਤ ਵੀ ਚੱਕਿਆ ਜਾ ਸਕਦਾ, ਉਹਨਾਂ ਨੂੰ ਕਿਸੇ ਹਸਪੀਟਲ ਦੇ ਵਿੱਚ ਤੇ ਜਾਂ ਫਿਰ ਕਿਸੇ ਹੋਰ ਹੈੱਡਕੁਆਟਰ ਦੇ ਵਿੱਚ ਆਪਣੇ ਕਿਤੇ ਵੀ ਉਹ ਲਿਜਾ ਸਕਦੇ ਨੇ। ਤਾਂ ਪਰ ਹੁਣ ਮੇਰੀ ਵੀ ਸਭ ਤੋਂ ਪਹਿਲਾਂ ਤੁਹਾਡੇ ਅੱਗੇ ਹੀ ਅਪੀਲ ਹੈ, ਇਹ ਵੀਡੀਓ ਘਰ ਘਰ ਦੇ ਵਿੱਚ ਜਾਣਾ ਚਾਹੀਦਾ। ਕਿਉਂ? ਕਿਉਂਕਿ ਕੱਲ੍ਹ ਨੂੰ ਕਿਸੇ ਹੋਰ ਦਾ ਸੰਘਰਸ਼ ਵੀ ਇਸ ਤਰ੍ਹਾਂ ਬਿਖਰ ਸਕਦਾ। ਤਾਂ ਮੈਂ ਚਾਹੂੰਗਾ ਵੀ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ। ਮੈਂ ਪਹਿਲਾਂ ਤੁਹਾਨੂੰ ਇੱਕ ਇਹਦਾ ਨਮੂਨਾ ਦਿਖਾਉਣਾ ਚਾਹੂੰਗਾ, ਜਿਹੜਾ ਕਿ ਤੁਹਾਡੇ ਲਈ ਦੇਖਣਾ ਜ਼ਰੂਰੀ ਹੈ। ਤਾਂ ਮੈਂ ਕਹਿੰਦਾ ਵੀ ਪਹਿਲਾਂ ਸੁਣ ਲਓ, ਇੱਕ ਅਪੀਲ ਹੈ ਸਾਡੇ ਲੋਕਾਂ ਦੁਆਰਾ ਕੀਤੀਆਂ ਜਾ ਰਹੀਆਂ ਨੇ ਲਗਾਤਾਰ ਹੀ, ਪਰ ਜਿਹੜੀ ਇਹ ਗੱਲ ਹੈ ਬੜੀ ਹੀ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਹੈ। ਸਾਡੇ ਲੋਕਾਂ ਦੇ ਵਿੱਚ ਏਕਤਾ ਹੋਣੀ ਜ਼ਰੂਰੀ ਹੈ।
ਇੱਕ ਮੁੱਖ ਮੰਤਰੀ ਦਾ ਬਿਆਨ ਆਇਆ, ਸੀਐਮ ਭਗਵੰਤ ਮਾਨ ਦਾ, ਉਹਨੂੰ ਵੀ ਸੁਣ ਲੈਣਾ ਜ਼ਰੂਰੀ ਆ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਇਸ ਉੱਤੇ ਕੀ ਕਹਿ ਰਹੇ ਨੇ, ਸੁਣੋ।
ਕਰਨੀ ਚਾਹੀਦੀ ਹੈ। ਮਸਲਾ ਜਿਹੜਾ ਕੋਈ ਵੀ, ਉਹ ਗੱਲਬਾਤ ਨਾਲ ਹੀ ਹੱਲ ਹੁੰਦਾ ਹੈ। ਇਸ ਤਰ੍ਹਾਂ ਜਿੱਦ ਨਾਲ ਮਸਲੇ ਹੱਲ ਨਹੀਂ ਹੁੰਦੇ, ਜਿੱਦ ਨਾਲ ਮਸਲੇ ਹੱਲ ਨਹੀਂ ਹੁੰਦੇ। ਦੇਖੋ, ਅਸੀਂ ਤਾਂ ਕਹਿੰਦੇ ਕਿ ਕੇਂਦਰ ਸਰਕਾਰ ਉਹਨਾਂ ਨਾਲ ਗੱਲ ਕਰੇ, ਠੀਕ ਹੈ ਨਾ? ਉਹਨਾਂ ਨੂੰ ਬੁਲਾਓ, ਉੱਥੇ ਬੁਲਾ ਕੇ ਗੱਲ ਕਰੋ, ਠੀਕ ਹੈ ਨਾ? ਸਾਰੇ ਕਿਸਾਨਾਂ ਨਾਲ ਜਿਹੜੀ ਹੈ ਗੱਲਬਾਤ ਕਰਨੀ ਚਾਹੀਦੀ ਹੈ। ਮਸਲਾ ਜਿਹੜਾ ਕੋਈ ਵੀ, ਉਹ ਗੱਲਬਾਤ ਨਾਲ ਹੀ ਹੱਲ ਹੁੰਦਾ ਹੈ। ਇਸ ਤਰ੍ਹਾਂ ਜਿੱਦ ਨਾਲ ਮਸਲੇ ਹੱਲ ਨਹੀਂ ਹੁੰਦੇ।
ਸਾਡੇ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ, ਕਹਿੰਦਾ ਜਿੱਦ ਨਾਲ ਮਸਲੇ ਹੱਲ ਨਹੀਂ ਹੁੰਦੇ ਤੇ ਮਸਲਾ ਸੁਲਝਾਇਆ ਜਾ ਸਕਦਾ ਵਿਚਾਰਾਂ ਦੇ ਨਾਲ। ਤਾਂ ਹੁਣ ਇਹ ਸਾਡਾ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਇਹ ਸਿੱਧਾ ਕੇਂਦਰ ਤੇ ਸੱਟ ਰਿਹਾ ਭਾਈ। ਤੇ ਸਾਡੇ ਪੰਜਾਬ ਦੇ ਕਿਸਾਨਾਂ ਦੀ ਜਾਂ ਪੰਜਾਬ ਦੀ ਆਬਾਦੀ ਦੀ, ਮੈਂ ਸਿੱਧਾ ਕਹੂੰਗਾ ਪੰਜਾਬ ਦੀ ਜਨਤਾ ਦਾ ਕੰਟਰੋਲ ਆ ਜਿਹੜਾ, ਉਹ ਕਿਹਦੇ ਹੱਥ ਵਿੱਚ ਹੈ? ਸੀਐਮ ਭਗਵੰਤ ਮਾਨ ਦੇ। ਤੇ ਫਿਰ ਸਾਡੇ ਕਿਸਾਨਾਂ ਦੇ ਮੂਹਰੇ ਲਾ ਕੇ ਗੱਲ ਕਿਉਂ ਨਹੀਂ ਧਰਦਾ ਕਿਸਾਨਾਂ ਦੀ ਸੈਂਟਰ ਅੱਗੇ? ਕਹੇ ਸੈਂਟਰ ਨੂੰ ਵੀ ਮੈਂ ਸਟੇਟ ਦਾ ਮੁੱਖ ਮੰਤਰੀ, ਮੇਰੀ ਜਿਹੜੀ ਆਵਾਮ ਆ, ਮੇਰੀ ਜਿਹੜੀ ਜਨਤਾ ਜਿਹਨੇ ਮੈਨੂੰ ਚੁਣਿਆ, ਇਸ ਸੀਟ ਤੇ ਬਿਠਾਇਆ, ਮੁੱਖ ਮੰਤਰੀ ਬਣਾਇਆ, ਤੇ ਉਹੀ ਲੋਕ ਮੇਰੇ ਜੂਝ ਰਹੇ ਨੇ, ਪਲ ਪਲ ਮਰ ਰਹੇ ਨੇ। Dallewal ਨੇ ਮਰਨ ਵਰਤ ਰੱਖਿਆ, ਪੂਰੇ ਮੁਲਕਾਂ ਤੱਕ ਗੱਲ ਚਲੀ ਗਈ ਆ, ਤੇ ਸਾਡੇ ਮੁੱਖ ਮੰਤਰੀਆਂ ਦੇ ਕੰਨਾਂ ਤੱਕ ਕਿਉਂ ਨਹੀਂ ਚੱਜ ਨਾਲ ਜਾਂਦੀ ਆ? ਸਵਾਲ ਬੜੇ ਵੱਡੇ ਨੇ, ਕਿਸੇ ਨੂੰ ਕੌੜੇ ਵੀ ਲੱਗ ਸਕਦੇ, ਪਰ ਨਹੀਂ, ਕਿਸਾਨੀ ਦੇ ਨਾਲ ਮੰਨਣਾ ਪਊਗਾ। ਇਹ ਸਭ ਦੇ ਲੋਕਾਂ ਦੇ ਆਪਣੇ ਰਿਸ਼ਤੇ ਜੁੜੇ ਨੇ, ਚਾਹੇ ਆਪਾਂ ਮਜ਼ਦੂਰ ਆ, ਚਾਹੇ ਵਪਾਰੀ ਆ, ਚਾਹੇ ਜੋ ਦੁਕਾਨਦਾਰ ਆ, ਜੋ ਮਰਜ਼ੀ ਆ, ਕਿਸਾਨੀ ਦੇ ਨਾਲ ਚੱਲਦਾ ਯਾਰ। ਜੇ ਸਾਡੀ ਫਸਲ ਹੁੰਦੀ ਆ, ਸਾਡੇ ਅਨਾਜ ਬਹੁਤ ਵੱਡੀ ਮਾਤਰਾ ਦੇ ਵਿੱਚ ਹੁੰਦਾ, ਤਾਂ ਉਸੇ ਅਨਾਜ ਦੇ ਨਾਲ ਸਾਡਾ ਪਲ ਪਲ ਦੇ ਉੱਤੇ ਸਭ ਲੋਕਾਂ ਦਾ ਮੁੱਦਾ ਜੁੜਿਆ ਹੋਇਆ। ਜੇਕਰ ਇਹੀ ਅਨਾਜ, ਜੇ ਮੰਨ ਲਓ ਫੈਕਟਰੀਆਂ ਲੱਗਦੀਆਂ ਕੱਲ੍ਹ ਨੂੰ, ਇੱਥੇ ਵੱਡੀਆਂ ਇੰਡਸਟਰੀਆਂ ਲਾ ਦਿੱਤੀਆਂ ਜਾਂਦੀਆਂ ਨੇ, ਤਾਂ ਤੁਸੀਂ ਦੱਸੋ ਫਸਲ ਬੀਜਣ ਨੂੰ ਜਗ੍ਹਾ ਕਿਹੜੀ ਜ਼ਮੀਨ ਰਹਿ ਜਾਣੀ ਆ? ਤੇ ਉਸ ਤੋਂ ਬਾਅਦ ਸਾਡੀ ਧਰਤੀ ਸਾਡੇ ਲਈ ਬੰਜਰ ਹੋ ਜਾਣੀ ਆ। ਤੇ ਫਿਰ ਜਦੋਂ ਅਨਾਜ ਨਾ ਹੋਇਆ ਤੇ ਸਾਡੇ ਲੋਕ ਭੁੱਖੇ ਮਰਨਗੇ। ਮੈਂ ਪਹਿਲਾਂ ਵੀ ਤੁਹਾਨੂੰ ਕਿਹਾ, ਪਾਕਿਸਤਾਨ ਦੇ ਵਿੱਚ 150 ਰੁਪਈਆ ਕਿਲੋ ਆਟਾ ਹੈ ਤੇ ਸਾਡੇ ਅੱਜ 30 ਕੁ ਰੁਪਈਏ ਕਿਲੋ ਹੈ। ਤੇ ਜੇਕਰ ਇਹ ਹਾਲ ਰਿਹਾ ਤੇ ਮੈਨੂੰ ਲੱਗਦਾ ਵੀ ਸਾਡੇ 300 ਰੁਪਈਆ ਕਿਲੋ ਹੋ ਜਾਣਾ, ਕਿਉਂਕਿ ਪਾਕਿਸਤਾਨ ਦੇ ਵਿੱਚ ਤਾਂ ਮੈਨੂੰ ਲੱਗਦਾ ਥੋੜ੍ਹੀ ਘਣੀ ਵਿਕਦੀ ਹੋਣੀ ਆ। ਤੇ ਪਰ ਜੇ ਸਾਡੇ ਨਾਲ ਇਹ ਧੱਕਾ ਹੁੰਦਾ ਰਿਹਾ, ਸਾਡੇ ਲੋਕਾਂ ਦੇ ਨਾਲ, ਪੰਜਾਬ ਸਟੇਟ ਦੇ ਨਾਲ, ਹਰਿਆਣਾ ਸਟੇਟ ਦੇ ਨਾਲ, ਤੇ ਸਾਡੇ ਇਹ ਦੋਨੇ ਸੂਬੇ ਭਿਖਾਰੀਆਂ ਦੀ ਤਰ੍ਹਾਂ ਕਰ ਦੇਣਗੇ ਇਹ ਲੀਡਰ। ਸੈਂਟਰ ਗਵਰਨਮੈਂਟ ਇਹੋ ਜਿਹੀਆਂ ਨੀਤੀਆਂ ਲੈ ਲੈ ਆਉਂਦੀ ਹੈ, ਕਦੇ ਆਧਾਰ ਕਾਰਡ ਮੰਗਦੀ ਹੈ ਬੱਚਿਆਂ ਦੇ ਸਕੂਲਾਂ ਦੇ ਵਿੱਚ, ਉਹਨਾਂ ਨੂੰ ਪੂਰਾ ਕੰਟਰੋਲ ਕੀਤਾ ਜਾ ਰਿਹਾ, ਉਹਨਾਂ ਦਾ ਬਾਇਓਡਾਟਾ ਜਿੰਨਾ ਵੀ ਹੈ ਛੋਟੇ ਛੋਟੇ ਬੱਚਿਆਂ ਤੱਕ ਦਾ ਇਕੱਠਾ ਕੀਤਾ ਜਾ ਰਿਹਾ। ਕੱਲ੍ਹ ਲੱਖਾ ਸਿੰਘ ਸਿਧਾਣਾ ਨੇ ਵੀ ਅਪੀਲ ਕੀਤੀ ਹੈ ਉਹ ਆਪਣੇ ਵੱਡੇ ਭਰਾ ਨੇ, ਮੈਂ ਵੀ ਉਹਨਾਂ ਦੀ ਗੱਲ ਵਿੱਚ ਧਰ ਦਿੱਤੀ ਇਸ ਵੀਡੀਓ ਦੇ ਮੈਸੇਜ ਕਿ ਇਸ ਗੱਲ ਤੇ ਵੀ ਗੌਰ ਕੀਤਾ ਜਾਵੇ। ਮੇਰਾ ਵੀਰ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਕਿਸਾਨੀ ਦੇ ਨਾਲ ਮੁੱਦਾ ਜੁੜਿਆ, ਇਹਨੂੰ ਵੱਡੇ ਪੱਧਰ ਤੇ ਸੁਲਝਾਇਆ ਜਾ ਸਕੇ। ਡਾਕਟਰਾਂ ਦੀ ਟੀਮ ਨਹੀਂ, ਦਰਅਸਲ ਉਹ ਕਮਾਂਡੋ ਨੇ। ਜਿਹੜੇ ਉਹ ਡਾਕਟਰ ਕਹਿ ਰਹੇ ਨੇ, ਉਹ ਕਮਾਂਡੋ ਨੇ। ਇਹਨਾਂ ਦੇ ਉੱਤੇ ਪੈਨੀ ਨਜ਼ਰ ਬਣਾਉਣਾ ਜ਼ਰੂਰੀ ਹੈ, ਕਿਉਂਕਿ ਉਹ ਐਸੀ ਕਮਾਂਡੋ ਆ, ਕਿਸੇ ਵੇਲੇ ਵੀ ਉਹ ਗੱਡੀ ਦੇ ਵਿੱਚ ਜਾ ਕੇ ਚੱਕ ਕੇ ਉਹਨਾਂ ਨੂੰ ਲਿਜਾ ਸਕਦੇ ਨੇ, ਕਿਤੇ ਵੀ ਲਿਜਾ ਸਕਦੇ ਨੇ। ਤਾਂ ਮੇਰੀ ਤੁਹਾਡੇ ਅੱਗੇ ਅਪੀਲ ਆ, ਵੱਡੇ ਪੱਧਰ ਤੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ ਤਾਂ ਕਿ ਆਪਾਂ ਨਹੀਂ ਜਾ ਸਕਦੇ, ਆਪਾਂ ਨਹੀਂ ਜਾਣਾ, ਨਾ ਜਾਓ, ਕੋਈ ਗੱਲ ਨਹੀਂ, ਪਰ ਕੋਈ ਨਾ ਕੋਈ ਭੈਣ ਭਰਾ ਉੱਥੇ ਜ਼ਰੂਰ ਪਹੁੰਚਦਾ, ਮੋਰਚੇ ਦੇ ਉੱਤੇ ਆਪਣਾ ਹਿੱਸਾ ਜ਼ਰੂਰ ਪਾਉਂਦਾ, ਉਸ ਲੜਾਈ ਦਾ ਹਿੱਸਾ ਜ਼ਰੂਰ ਬਣਦਾ, ਜਿਹੜੀ ਕਿ ਆਪਣੇ ਹੱਕਾਂ ਦੀ ਗੱਲ ਆ, ਆਪਣੇ ਪੰਜਾਬ ਦੀ ਗੱਲ ਆ। ਤੇ ਹੁਣ ਸੈਂਟਰ ਗਵਰਨਮੈਂਟ ਨੂੰ ਵੀ ਚਾਹੀਦਾ ਵੀ ਇਹ ਕੋਈ ਆਮ ਖਾਸ ਗੱਲ, ਆਮ ਖਾਸ ਧਰਨਾ ਨਹੀਂ, ਮਰਨ ਵਰਤ ਆ, ਜ਼ਿੰਦਗੀ ਤੇ ਮੌਤ ਦਾ ਸਵਾਲ ਆ। ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਚਾਹੀਦਾ ਡਟ ਕੇ ਸਾਹਮਣਾ ਕਰਨਾ ਚਾਹੀਦਾ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਦੇਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨ।